ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਹੁਣ ਸ਼ੁਰੂ ਹੋਣ ਜਾ ਰਿਹਾ ਹੈ ਤੇ ਅਕਤੂਬਰ ਦੇ ਵਿੱਚ ਰਸਮੀ ਤੌਰ ਤੇ ਝੋਨੇ ਦੀ ਖਰੀਦ ਵੀ ਸ਼ੁਰੂ ਹੋ ਜਾਵੇਗੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਹਨ। ਖਾਸ ਕਰਕੇ ਲੁਧਿਆਣਾ ਅਤੇ ਨੇੜੇ-ਤੇੜੇ ਦੇ ਇਲਾਕੇ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਵੀ ਕਾਫੀ ਜ਼ਿਆਦਾ ਵੱਧ ਗਿਆ ਹੈ, ਜਿਸ ਨੂੰ ਲੈ ਕੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਪਰਾਲੀ ਨੂੰ ਅੱਗ ਨਾ ਲਾਉਣ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅੱਜ ਕਿਹਾ ਗਿਆ ਕਿ ਜਿੱਥੇ ਝੋਨੇ ਦੇ ਆਗਾਮੀ ਸੀਜ਼ਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ, ਉੱਥੇ ਹੀ ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਲੁਧਿਆਣੇ ਵਿੱਚ ਪਰਾਲੀ ਨੂੰ ਅੱਗ ਲਾਉਣ ਤੇ ਜਿੱਥੋਂ-ਜਿੱਥੋਂ ਮਾਮਲੇ ਜ਼ਿਆਦਾ ਆਏ ਸਨ, ਉੱਥੇ-ਉੱਥੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਉਹਨਾਂ ਨੇ ਦੱਸਿਆ ਕਿ ਏਅਰ ਕੁਆਲਿਟੀ ਇੰਡੈਕਸ ਨੂੰ ਲੈ ਕੇ ਵੀ ਜਾਗਰੂਕ ਕੀਤਾ ਜਾ ਰਿਹਾ ਅਤੇ ਤਾਂ ਜੋ ਪਰਾਲੀ ਨੂੰ ਅੱਗ ਨਾ ਲਾਈ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਕਿ ਖੰਨਾ ਅਨਾਜ ਮੰਡੀ ਦਾ ਉਹ ਖੁਦ ਦੌਰਾ ਕਰਨ ਵੀ ਜਾਣਗੇ। ਇਸ ਤੋਂ ਇਲਾਵਾ ਮੰਡੀ ਪ੍ਰਬੰਧਕਾਂ ਨੂੰ ਝੋਨੇ ਦੀ ਆਮਦ ਤੋਂ ਮੰਡੀ ਦੇ ਵਿੱਚ ਸਾਫ਼ ਸਫਾਈ, ਪਖਾਨਿਆਂ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਸ਼ੈੱਡ ਦਾ ਪ੍ਰਬੰਧ ਆਦਿ ਕਰਨ ਲਈ ਕਿਹਾ ਗਿਆ ਹੈ।
ਸੋ ਕਿਸ ਤਰ੍ਹਾਂ ਦੇ ਪ੍ਰਬੰਧ?
ਜੀ, ਸਾਡੇ ਸਾਰੇ ਪ੍ਰਬੰਧ ਜਿਹੜੇ ਨੇ ਹਰ ਮੰਡੀ ਦੇ ਵਿੱਚ ਸਾਰੇ ਮੁਕੰਮਲ ਨੇ। ਸਾਰਿਆਂ ਦੇ ਨਾਲ ਅੱਜ ਸਵੇਰੇ ਮੀਟਿੰਗ ਕੀਤੀ ਗਈ ਹੈ। ਪਿਛਲੇ ਕੁਝ ਚਿਰ ਤੋਂ ਲਗਾਤਾਰ ਰੈਗੂਲਰ ਮੀਟਿੰਗ ਕੀਤੀ ਜਾ ਰਹੀ ਹੈ ਹੈਗੀਆਂ ਫੂਡ ਡਿਪਾਰਟਮੈਂਟ ਨਾਲ, ਮੰਡੀ ਆਫੀਸਰਸ ਨਾਲ, ਰਿਗਾਰਡਿੰਗ ਕਿ ਕਿਸੇ ਵੀ ਕਿਸਾਨ ਨੂੰ ਕੋਈ ਵੀ ਤਰੀਕੇ ਦੀ ਔਕੜ ਨਹੀਂ ਆਉਣੀ ਚਾਹੀਦੀ ਜਿਹੜੀ ਮੰਡੀਆਂ ਦੇ ਵਿੱਚ ਆਪਣਾ ਜਿਹੜਾ ਹੈਗਾ ਝੋਨਾ ਲੈ ਕੇ ਆਉਂਦੇ ਨੇ। ਇਹਦੇ ਸੰਦਰਭ ਦੇ ਵਿੱਚ ਸਾਰਿਆਂ ਨੂੰ ਸਾਫ਼ ਸਫਾਈ ਦੇ, ਪੀਣ ਦੇ ਪਾਣੀ ਦੇ, ਵਾਸ਼ਰੂਮਸ ਦੇ, ਸ਼ੈੱਡ ਦੇ ਤੇ ਲਾਈਟ ਦੇ ਸਾਰੇ ਪ੍ਰਬੰਧ ਕਰਨਾ ਯਕੀਨੀ ਬਣਾਉਣਗੇ। ਇਹਦੇ ਸੰਦਰਭ ਵਿੱਚ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੈਗੀਆਂ। ਨਾਲ ਹੀ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਦਾ ਉਹ ਵੀ ਇਸਟੈਬਲਿਸ਼ ਕਰ ਚੁੱਕੇ ਹੈਗੇ। ਜੇਕਰ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਖੱਜਲ ਖੁਆਰੀ ਹੁੰਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਮੇਂ ਤੇ ਲਿਫਟਿੰਗ ਤੇ ਸਮੇਂ ਤੇ ਪੇਮੈਂਟ ਹੋਣੀ ਯਕੀਨੀ ਬਣਾਉਣਗੇ।
ਸਰ, ਖੰਨਾ ਸਭ ਤੋਂ ਵੱਡੀ ਅਨਾਜ ਮੰਡੀ ਹੈ, ਸੋ ਉੱਥੇ ਜ਼ਿਆਦਾ ਝੋਨਾ ਆਉਂਦਾ ਹੈ, ਸੋ ਉਸ ਨੂੰ ਲੈ ਕੇ ਕਿੱਦਾਂ?
ਬਿਲਕੁਲ ਜੀ, ਖੰਨੇ ਦੀ ਜਿਹੜੀ ਮੰਡੀ ਹੈ, ਇਹਦੇ ਵਿੱਚ ਜਿਹੜੀ ਹੈਗੀ ਮੈਂ ਪਰਸਨਲੀ ਇਹਨੂੰ ਵਿਜ਼ਿਟ ਕਰਾਂਗਾ, ਜਿਸ ਕਰਕੇ ਪਹਿਲਾਂ ਹੀ ਆਪਾਂ ਮੌਕੇ ਤੇ ਜਾ ਕੇ ਤੇ ਸਾਰੇ ਐਸਡੀਐਮਸ, ਏਡੀਸੀਜ਼ ਨੂੰ ਵੀ ਇਹ ਹਦਾਇਤਾਂ ਦਿੱਤੀਆਂ ਹੈਗੀਆਂ ਕਿ ਜਿਹੜੀਆਂ ਮੰਡੀਆਂ ਹੈਗੀਆਂ, ਜਿਹੜੇ ਵੱਡੇ ਖਰੀਦ ਕੇਂਦਰ ਨੇ, ਉਹਨਾਂ ਦੀ ਜਿਹੜੀ ਹੈਗੀ ਇਸ ਸੈਟਰਡੇ ਸੰਡੇ ਦੇ ਵਿੱਚ ਜਿਹੜੀ ਫੀਲਡ ਵਿਜ਼ਿਟ ਯਕੀਨੀ ਬਣਾਓ।
ਸਰ, ਲਾਸਟ ਸਵਾਲ ਹੈ, ਹੁਣ ਤੱਕ ਕਿੰਨੇ ਫਾਇਰ ਇੰਸੀਡੈਂਟ ਆਏ ਨੇ ਤੇ ਆਉਣ ਵਾਲੇ ਫਿਊਚਰ ਦੇ ਵਿੱਚ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ?
ਜੀ, ਪਿਛਲੇ ਸਾਲ ਜਿਹੜਾ ਹੈਗਾ ਲਗਭਗ 1863 ਜਿਹੜੇ ਹੈਗੇ ਫਾਇਰ ਇੰਸੀਡੈਂਸਸ ਆਏ ਸੀਗੇ ਤੇ ਮੈਨੂੰ ਉਮੀਦ ਹੈ ਕਿ ਐਤਕੀ ਅਸੀਂ ਇਸ, because ਸਾਡੀ ਜਿਹੜੀ ਐਕਟੀਵਿਟੀਜ਼ ਹੈਗੀਆਂ, ਸੀਆਰਐਮ ਮਸ਼ੀਨਰੀਜ਼ ਹੈਗੀਆਂ ਤੇ ਅਸੀਂ ਜਿਹੜੀ ਹੈਗੀ ਹਰ ਕਲਸਟਰ ਤੇ ਨੋਡਲ ਅਫਸਰ ਨਾਲ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਰੀ ਮੀਟਿੰਗਾਂ ਕਰ ਚੁੱਕੇ ਹੈਗੇ। ਫੀਲਡ ਦੇ ਵਿੱਚ ਹੀ ਪ੍ਰੈਜ਼ੈਂਸ ਹੈਗੀ। ਕਿਸਾਨ ਵੀਰਾਂ ਨੂੰ ਵੀ ਜਿਹੜੀ ਹੈਗੀ ਮੈਸੇਜ ਦੇ ਰਾਹੀਂ, WhatsApp ਦੇ ਵਿੱਚ ਵੀ ਤੇ ਵੌਇਸ ਨੋਟ ਦੇ ਰਾਹੀਂ ਵੀ, ਅਸੀਂ ਜਿਹੜਾ ਹੈਗਾ ਚੈਟਬੋਟ ਦੇ ਰਾਹੀਂ ਵੀ ਸਾਰੀ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਪਹੁੰਚਦੀ ਕਰਾ ਰਹੇ ਹਾਂ, ਜਿਸ ਕਰਕੇ ਕਿਸੇ ਨੂੰ ਵੀ ਜੇਕਰ ਕੋਈ ਔਕੜ ਆਉਂਦੀ ਹੈ ਸਾਂਭ ਸੰਭਾਲ ਨੂੰ ਪਰਾਲੀ ਦੇ, ਉਹ ਸਾਡੇ ਨਾਲ ਕੰਟੈਕਟ ਕਰਨ ਤੇ ਇਸ ਤਰ੍ਹਾਂ ਦੇ ਜਿਹੜੇ ਇੰਸੀਡੈਂਸਸ ਨੇ ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਰਹਿਣ।
AQI level sir ਵਧਿਆ ਹੈਗਾ ਲੁਧਿਆਣੇ ਦਾ, ਖਾਸ ਕਰਕੇ ਸ਼ਹਿਰਾਂ ਦਾ, ਸੋ ਉਸ ਨੂੰ ਲੈ ਕੇ ਵੀ ਪ੍ਰਬੰਧ ਕੀਤੇ ਜਾ ਰਹੇ ਹਨ?
ਸੌਰੀ, ਸਮਝ ਨਹੀਂ।
Sir, AQI level, air quality ਉਸ ਨੂੰ ਲੈ ਕੇ ਵੀ ਸਰ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ।
Air quality index। ਬਿਲਕੁਲ ਜੀ, ਕਿਸਾਨਾਂ ਨੂੰ ਜਿਹੜਾ ਹੈਗਾ ਹਰ ਪੱਖੋਂ ਜਿਹੜਾ ਹੈਗਾ ਪ੍ਰਦੂਸ਼ਣ ਦੇ ਪੱਖੋਂ ਵੀ, ਹੈਲਥ ਪੱਖੋਂ ਵੀ, ਜਿਹੜੇ ਸਕਿਨ ਡਿਜ਼ੀਜ਼ ਹੈਗੇ ਆ, ਅੱਖ ਦੀ ਅਸਥਮੈਟਿਕ ਡਿਜ਼ੀਜ਼, ਉਹ ਸਾਰੇ ਪੱਖੋਂ ਜਿਹੜਾ ਹੈਗਾ ਜਾਣੂ ਕਰਾਇਆ ਜਾ ਰਿਹਾ, ਜਿਸ ਕਰਕੇ ਆਪਾਂ ਜਿਹੜਾ ਹੈਗਾ ਇਹਨੂੰ ਸੁਚੱਜੇ ਤਰੀਕੇ ਨਾਲ ਡੀਲ ਕਰ ਸਕਦੇ।
Thank you.
Thank you.